ਹਾਏ ਹਾਏ, ਨੀ ਐ ਨੂੰ ਹੋ ਕੁੜੀਏ, ਤੂੰ ਮੈਨੂੰ ਵੇਖ ਲੈਣ ਤੇ ਕੁੜੀਆਂ ਨੀ ਵੇਂਦੀਆਂ ਹੁੰਦੀਆਂ ਕੁਵਾਰੀਆਂ।
ਹਾਏ, ਮੈਨੂੰ ਵੇਖ ਲੈਂਦੇ, ਨੀ ਮੈਨੂੰ ਵੇਖ ਲੈਂਦੇ। ਹਾਏ ਨੀ ਨੀ ਹੱਥ ਕਿੱਡਾ ਸੋਹਣਾ।
ਨੀ ਉਹ ਵੀ ਤੇ ਹੱਥ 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 ਪੈਰ ਤੇ ਬੜੇ ਸੋਹਣੇ ਆ।
ਮੈਂ ਨੀ ਮੈਨੂੰ ਵੇਖ ਲੈਂਦੇ।
ਹਾਂ, ਆਹ ਵੇ ਨੀ ਕੁੜੀ ਇਹਨਾਂ ਦੇ ਕੀ ਕਰਦੀ?
ਉਹ ਨੀ ਉਹਦੀ ਸੱਸ ਵੀ ਬੈਠੀ।
ਇਹਨੂੰ ਕਿੱਥੋਂ ਲੈ ਆਈ ਆਂ ਤੂੰ?
ਮੈਨੂੰ ਇਹ ਵੇਖਣ ਦੇ, ਤੂੰ ਤੇ ਇੱਥੇ ਰਹਿਣਾ, ਵੇਖ ਲੈਣਾ ਵਾ।
ਆਹੋ।
ਮੈਨੂੰ ਦੋ ਮਿੰਟ ਵੇਖ ਲੈਣ ਦੋ, ਮੈਨੂੰ ਕਿਹੜਾ ਜਾਣ ਦਿੰਦੇ ਆ।
ਉਹਦੀ ਸ- ਉਹਦੀ ਸੱਸ ਵੀ ਇੱਥੇ।
ਲੈ,
ਐਡੀ ਦੂਰੋਂ ਤੈਨੂੰ ਕੀ ਦਿਖਦਾ? ਮੈਨੂੰ ਵੇਖ ਲੈਂਦੇ।
ਹੱਦ ਕਰੀ ਜਾਂਦੀ ਹੈ ਵੇਲੇ ਨਿਆਣੀ ਮਾਸਾ ਜਿੰਨੀ ਕੁੜੀ ਤੇ ਕਿੱਡੀ ਇਹਨੂੰ ਵੇਖਣ ਦੀ ਪਈ, ਪਰੇ ਹੋ ਜਾ ਵੀ।
ਹਾਏ ਨਹੀਂ, ਐਂਦੀ ਨਹੀਂ ਦਿਖਣੀ, ਕੰਧ ਥਾਣੀ ਸੌਖੀ ਦਿਖਣੀ, ਕੰਧ ਤੇ ਲੱਗ ਲੱਗ ਹੀ ਆ ਨੀ।
ਹਾਂ,
ਇਹ
ਹਾਂ,
ਜਾਣੀ ਕਿਤੇ ਲੱਤ ਤੜਾਵਾਂ ਹੀ ਆ।
ਸੌਖੀ ਤਰ੍ਹਾਂ ਚੜ ਜੂਗੀ।
ਨਹੀਂ, ਕੰਧ ਜਾਨੂੰ ਵੇਖਾਂਗੇ।
ਉਹ ਆਹ ਵੇ ਫਿਰਦੀ ਆਵੇ, ਝਾਂਜਰਾਂ ਪਾਈਆਂ ਨੀ ਕਿਤੇ, ਛੰਨ ਛੰਨ ਦੀ ਆਵਾਜ਼ ਆਉਂਦੀ।
ਹਾਂ ਹਾਂ, ਚੱਲ। ਹਾਏ, ਕਿੱਡੀ ਸੋਹਣੀ ਭਾਬੀ, ਦਿਖਾ ਦੇ ਖਾਂ। ਭਾਬੀ ਮਾੜੀ ਜਿਹੀ, ਮੈਂ ਕਿਸੇ ਨੂੰ ਨੀ ਦੱਸਦੀ ਤੂੰ ਤੀਰ ਮਾਰਦੀ ਆ। ਭਾਬੀ ਦਿਖਾ ਦੇ ਮੈਨੂੰ, ਮੂੰਹ ਦਿਖਾ ਦੇ ਭਾਬੀ।
ਭਾਬੀ, ਦੋ ਮਿੰਟ ਖਾ ਦੇ ਪਲੀਜ਼।
ਹਾਏ, ਤੈਨੂੰ ਦਿੰਦੀ ਬਾਤ, ਮੈਨੂੰ ਨਹੀਂ ਦਿੰਦੀ। ਭਾਬੀ, ਮੈਂ ਕੱਲ ਚਲੇ ਜਾਣਾ, ਮੈਨੂੰ ਮੂੰਹ ਦਿਖਾ ਦੇ। ਹਾਂ, ਤੂੰ ਕਿੱਡੀ ਸੋਹਣੀ ਆ। ਨਹੀਂ ਆਣੀ, ਉਹਨਾਂ ਦੀ ਵਹੁਟੀ ਵੇਖਣ ਚੱਲੀਏ।
ਚਲੋ।
ਆਪਾਂ ਵਹੁਟੀ ਵੇਖ ਚੱਲੀਏ, ਕਹਿੰਦੇ ਬੜੀ ਸੋਹਣੀ ਉਹਨਾਂ ਦੀ ਵਹੁਟੀ ਆਈ, ਵੇਖੀ ਤੂੰ?
ਮੈਂ ਨਹੀਂ ਵੇਖੀ।
ਹਾਂ, ਨਹੀਂ ਮੈਂ ਵੇਖੀ ਆ, ਮੈਂ ਵੇਖੀ ਨਹੀਂ ਕਿ ਮੈਂ ਕਿਹਾ ਚੱਲ ਮੈਂ ਵੀ ਆਈ ਹਾਂ ਉੱਥੋਂ ਤੇ ਮੈਂ ਕਿਹਾ ਜਾਈ ਤੇ ਵਹੁਟੀ ਵੇਖ।
ਉਹ ਜਿਹੜੀ ਦਾਦੀ ਨਾ ਉਹਨਾਂ ਦੀ, ਉਹ ਬੜੀ ਭੈੜੀ, ਉਹ ਵੇਖਣ ਨਹੀਂ ਦਿੰਦੀ।
ਅੱਛਾ, ਵੇਖਣ ਨਹੀਂ ਦਿੰਦੀ? ਨਹੀਂ, ਵਹੁਟੀ ਵੇਖਣ ਨੂੰ ਕੀ ਕਹਿਣਾ, ਸੋਹਣੀ ਕਹਿੰਦੇ ਏਡੀ ਵਹੁਟੀ, ਉਹਨੇ ਸਗੋਂ ਜਾਣ ਕੇ ਵਿਖਾਉਣੀ।
ਹਾਂ ਮੈਂ
ਹਾਏ, ਉਹ ਬੈਠੀ ਕਿੱਡੀ ਸੋਹਣੀ ਲੱਗਣ ਦੀ ਹੈ ਨਾ ਝੁਮਕੇ 'ਚ। ਉਹ ਕਿੱਡੀ ਚਿੱਟੀ ਵੇਖ ਨਾ, ਦੂਰੋਂ ਇੰਨੀ ਸੋਹਣੀ ਲੱਗਣ ਡਈ ਆ, ਲਾਗੋਂ ਕਿੰਨੀ ਸੋਹਣੀ ਹੋਊਗੀ।
ਹਾਂ। ਹਾਂ, ਮੈਂ ਉਹ ਉਹ ਮੈਂ ਵੇਖਣ ਜਾਣਾ ਸੀ, ਮੇਰਾ ਵੀ ਮਨ ਕਰਦਾ ਸੀ। ਮੈਂ ਹੁਣ ਤੁਹਾਡੇ ਨਾਲ ਹੀ ਚੱਲ ਜਾਂਦੀ ਆ।
ਆਹੋ, ਆਪਾਂ ਚੱਲੀਏ, ਵੇਖ ਕੇ ਆਈਏ। ਵੇਖ ਕਿੱਡੀ ਸੋਹਣੀ ਲੱਗਣ ਡਈ ਹੈ ਨਾ।
ਚਲੋ।
ਉਹਦੀ ਦਾ ਸੱਸ ਵੀ ਲਾਗੇ ਬੈਠੀ ਹੈ, ਪਤਾ ਨੀ ਵੇਖਣ ਦੇ ਆ ਜਾ, ਵੇਖ ਲਈ ਆ।
ਉਹਨੇ ਗੁੱਸੇ ਹੋਣਾ ਵਾ। ਦੀਦੀ, ਭਾਬੀ ਤੇ ਉੱਠ ਕੇ ਭੱਜ ਗਈ।
ਆਹੋ, ਆਪਾਂ ਨੂੰ ਵੇਖ ਕੇ ਭੱਜ ਹੀ ਗਈ ਆ। ਆਹ ਤਾਂ ਵੇਖ ਆਉਂਦੇ, ਅੰਦਰ ਜਾ ਕੇ ਵੇਖ ਆਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਧਰ ਆਈਆਂ ਹੱਸਰੀਆਂ, ਕਿੱਧਰ ਆਈਆਂ ਜੀ?
ਅਸੀਂ ਭਾਬੀ ਨੂੰ ਵੇਖਣ ਆਈ ਆ।
ਭਾਬੀਆਂ ਵਰਗੀ ਭਾਬੀ ਇੱਧਰ ਦਗੜ ਦਗੜ ਕਰਕੇ ਆ ਗਏ। ਜਿੰਨੀ ਪੈਰੀ ਆਈਆਂ ਤੇ ਉਹਨੀ ਪੈਰੀ ਮੁੜ ਜਾਓ। ਭਾਬੀ ਨੂੰ ਕੀ ਲੱਗਾ? ਜਾਓ, ਚੱਲੀਆਂ ਜਾਓ, ਦਗੜ ਦਗੜ ਹੀ ਕਰ ਦੇਣਾ ਫਿਰਦੀਆਂ ਜੇ।
ਦੋ ਮਿੰਟ ਵੇਖ ਲੈਣ ਦੋ।
ਨਹੀਂ, ਉਹਦਾ ਕੀ ਵੇਖਣਾ?
ਦੋ ਮੈਂ ਹੀ ਵੇਖ ਕੇ ਉਸੇ ਲਈ ਮੁੜ ਜਾਣਾ।
ਭਾਬੀਆਂ ਵਰਗੀ ਭਾਬੀ ਆ। ਆਣਾ ਆਪਣੀ ਵੀ ਨੂੰਹ ਤੇ ਪੈਣ ਦੇਵਾਂ ਤੇ ਆਹ ਵੇਖ ਲਓ, ਦਾਤ ਮਾਰ ਕੇ ਤੇ ਮੈਂ ਵੱਢ ਦੇਣਾ। ਮੁੜ ਜਾ ਜਿਸ ਤਰ੍ਹਾਂ ਆਈਆਂ ਜੇ। ਭਾਜੀ ਜਾ, ਚੱਲ ਜਾ, ਲੰਘ ਜਾਓ ਇੱਥੋਂ ਮੁੜ ਕੇ।
ਵਾਪਸ ਸਹੀ ਆ ਨਹੀਂ ਸੋਹਣੀ ਬੈਠੀ।
ਕਿਧਰੋਂ ਦਗੜ ਦਗੜ ਕਰਦੀਆਂ ਫਿਰਦੀਆਂ, ਕਿਤੇ ਚੱਜ ਨਾਲ ਬਹਿਣ ਖਲੋਣ ਦਾ ਨਹੀਂ ਪਤਾ।
ਵੇਖ ਲਾ ਬਾਈ, ਕਿੰਨੇ ਚਾਵਾਂ ਨਾਲ ਆਪਾਂ ਵੇਖਣਾ ਆ। ਹੈਗੀ ਕਿੱਡੀ ਸੋਹਣੀ ਲੱਗਣ ਡਈ ਦੂਰੋਂ ਤੇ ਵੇਖਣ ਕਿਉਂ ਨਹੀਂ ਦਿੰਦੀ ਆਪਾਂ ਨੂੰ?
ਕੀ ਪਤਾ, ਮੈਨੂੰ ਤਾਂ ਵੇਖਣ ਨਹੀਂ ਦਿੰਦੀ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਉਹ ਬੜੇ ਗੁੱਸੇ ਵਾਲੇ ਆ।
ਵੇਖ ਕੇ ਤੇ ਆਪਾਂ ਵੀ ਛੱਡਾਂਗੇ, ਆਪਾਂ ਚੋਰੀ ਚੋਰੀ ਕੰਧ ਨਾਲ ਲਾ ਕੇ ਵੇਖਾਂਗੇ।
ਹਾਂ।
ਹਨਾ, ਆਪਾਂ ਚ ਵੇਖਿਆ ਕਰਾਂਗੇ ਕੰਧ ਨਾਲ ਲਾ ਕੇ।
ਚਲੋ।
ਇਹਨੇ ਤਾਂ ਸਾਹਮਣੇ ਤੇ ਵੇਖਣ ਨਹੀਂ ਦੇਣਾ ਤੇ ਨਾ ਇਹ ਕਿਤੇ ਜਾਂਦੀ ਆ।
ਹੂੰ।
ਹਮ, ਆਪਾਂ ਕੰਧ ਨਾਲ ਲਾ ਕੇ ਵੇਖਾਂਗੇ।
ਚਲੋ।
ਆ ਉਰਾ ਨਹੀਂ ਕੁੜੀਏ, ਤੂੰ ਇਹਨਾਂ ਦੇ ਮੱਥੇ ਨਹੀਂ ਲੱਗਣਾ, ਚੰਗਾ? ਤੂੰ ਹਾਂ ਘਰੇ ਤੇ ਕੁੜੀ ਦਾ ਕੁੜੀ ਮੁੰਡਾ ਮਹਾਰਾਜ ਦੇਵੇ ਤੇ ਕੁੜੀ ਜੰਮ ਪਈ ਤੇ ਕੋਈ ਗੱਲ, ਤੂੰ ਇਹਨਾਂ ਨੂੰ ਤੇ ਵੇਖਣਾ ਹੀ ਨਹੀਂ
ਹਾਂਜੀ ਮੰਮੀ ਜੀ, ਠੀਕ ਆ।
ਤੇ ਮੱਥੇ ਨਹੀਂ
ਨਾ। ਲੱਗਣਾ ਕੁੜੀਆਂ ਦਾ ਘਰ ਭਰਿਆ, ਦਗੜ ਦਗੜ ਕਰਦੀਆਂ ਫਿਰਦੀਆਂ, ਸਾਨੂੰ ਤਾਂ ਪੁੱਤ ਦੀ ਲੋੜ ਆ। ਇਹਨਾਂ ਨੂੰ ਬੁਲਾਉਣਾ ਨਹੀਂ,
ਠੀਕ ਹੈ ਮੰਮੀ ਜੀ। ਠੀਕ ਹੈ, ਠੀਕ ਹੈ ਮੰਮੀ ਜੀ।
ਇਹਨਾਂ ਨੂੰ ਮੂੰਹ ਨਹੀਂ ਵਿਖਾਉਣਾ, ਇਹਨਾਂ ਨੂੰ ਕਵਾਉਣਾ ਨਹੀਂ, ਇਹਨਾਂ ਦੇ ਮੱਥੇ ਨਹੀਂ ਲੱਗਣਾ।
ਇਹਨਾਂ ਨੂੰ
ਠੀਕ ਹੈ ਮੰਮੀ ਜੀ।
ਆਹੋ, ਇਹ ਤੂੰ ਗਾਂਹ ਨਹੀਂ ਇਹਨਾਂ ਨੂੰ ਕਵਾਉਣਾ, ਇਹ ਤੇ ਇਹ ਦਗੜ ਦਗੜ ਕਰਦੀਆਂ ਫਿਰਦੀਆਂ ਨੇ।
ਠੀਕ ਹੈ ਮੰਮੀ ਜੀ।
ਆਹ ਸੋਹਣਾ ਕੀਤਾ, ਚੰਗਾ।
ਠੀਕ ਹੈ ਮੰਮੀ।
ਹਾਂ।
ਆਹੇ ਨੀ ਕਿੱਧਰ ਤੁਰੀਆਂ ਫਿਰਦੀਆਂ ਜਿਹੜੀ ਤੁਸੀਂ ਦੋਵੇਂ ਜਾਣੀਆਂ?
ਕੁਛ ਨੀ ਭਾਬੀ ਜੀ, ਅਸੀਂ ਨਾ ਭਾਬੀ ਵੇਖਣ ਗਏ ਸਾਂ, ਭਾਬੀ ਮੈਂ ਵਹੁਟੀ ਕਿੰਨੀ ਸੋਹਣੀ ਲੱਗਦੀ।
ਉਹ ਜਾ ਨੀ ਭੈਣਾ, ਉਹਦੀ ਤੇ ਸੱਸ ਹੀ ਬੜੀ ਕਪੱਤੀ ਆ। ਤੁਸੀਂ ਕਿੱਧਰ ਚਲ ਗਈਆਂ?
ਉਹਦੇ ਤਾਂ ਜੇ
ਸੱਸ ਹੀ ਬੜੀ ਕਪੱਤੀ ਆ। ਤੁਸੀਂ ਤੁਹਾਨੂੰ ਉਹਨੇ ਕਿੱਥੇ ਆਪਣੀ ਨੂੰਹ ਵੇਖਣ ਦੇਣੀ? ਉਹਨੇ ਤੇ ਭੈਣਾ ਮੈਨੂੰ ਭਜਾ ਦਿੱਤਾ ਸੀਗਾ। ਤੁਸੀਂ ਵੇਖ ਆਈਆਂ ਜੇ?
ਸਹੀ ਗੱਲ ਆ ਭਾਬੀ। ਨਾ ਸਹੀ ਗੱਲ ਭਾਬੀ ਨੇ ਸਾਨੂੰ ਦਾਤ ਦੇ ਨਾਲ ਭਜਾਇਆ, ਆਂਦੀ ਨਿਕਲ ਜਾਓ, ਵਹੁਟੀਆਂ ਵਰਗੀ ਵਹੁਟੀ ਆ, ਤੁਸੀਂ ਕੀ ਲੈਣ ਆਈਆਂ ਜੀ?
ਨਾ।
ਇਹ ਬੜੀ ਕੱਬੀ ਆ, ਤੁਸੀਂ ਐਵੇਂ ਚਲ ਗਏ, ਮੈਨੂੰ ਤੇ ਪੁੱਛ ਲੈਂਦੀਆਂ। ਨਾਲੇ ਮੇਰੀ ਸੁਣੋ ਗੱਲ, ਉਹ ਤੇ ਤੀਰ ਮਾਰਦੀ ਆ, ਇੱਕ ਅੱਖ ਤੋਂ ਤੀਰ ਮਾਰਦੀ ਆ, ਤਾਈਓ ਤੇ ਘੁੰਡ ਕੱਢ ਕੇ ਰੱਖਦੀ ਆ ਉਹ ਵੀ ਮੈਨੂੰ ਕੋਈ ਵੇ ਹਾਂ ਵੀ ਮੈਨੂੰ ਕੋਈ ਵੇਖ ਨਾ ਲਵੇ।
ਨਹੀਂ ਸੱਚੀ ਭਾਬੀ? ਤਾਂ ਹੀ ਨੀ ਵੇਖਣ ਦਿੰਦੀ। ਹਾਂ ਹਾਂ, ਉਹ ਤਾਂ ਦੂਰੋਂ ਕਿੱਡੀ ਸੋਹਣੀ ਲੱਗਦੀ ਵੇਖਣ ਨੂੰ, ਕਿੱਡੀ ਸੋਹਣੀ ਲੱਗੀ।
ਨਹੀਂ ਓਦਾਂ ਹੀ ਰੰਗ ਰੂਪ ਚਿੱਟਾ ਵਾ, ਆਂਦੇ ਅੱਖ ਤੋਂ ਤੀਰ ਮਾਰਦੀ ਆ। ਮੈਂ ਵੀ ਸੁਣਿਆ ਹੀ ਆ ਵੀ ਅੱਖ ਤੋਂ ਤੀਰ ਮਾਰਦੀ ਆ।
ਅੱਛਾ, ਨਹੀਂ ਵੇਖ ਕੇ ਤੇ ਮੈਂ ਵੀ ਛੱਡੂਗੀ।
ਨੀ ਕੁੜੀਏ, ਤੂੰ ਵੀ ਨੀ ਵੇਖਿਆ ਉਦੋਂ ਦਾ?
ਨਹੀਂ, ਮੈਂ ਵੇਖਿਆ।
ਇਹਨੂੰ ਤੇ ਅੱਗੇ ਵੀ ਇੱਕ ਦਿਨ ਬੜਾ ਭਜਾਇਆ ਭਜਾਇਆ ਨਾ ਇਹਨੇ ਤੈਨੂੰ?
ਬਾਹਲੀ ਕਪੱਤੀ ਹੈ, ਵੇਖਣ ਹੀ ਨਹੀਂ ਦਿੰਦੀ।
ਆਹੋ, ਬੜੀ ਕਪੱਤੀ ਆ।
ਵੇਖ ਕੇ ਤੇ ਮੈਂ ਵੀ ਛੱਡੂਗੀ, ਮੈਂ ਇਹਨਾਂ ਦੀ ਕੰਧ ਥਾਣੀ ਵੇਖੂੰਗੀ, ਵੇਖ ਕੇ ਤੇ ਮੈਂ ਵੀ
ਨਹੀਂ
ਮੈਂ ਵੀ ਵੇਖ
ਛੱਡੂਗੀ।
ਐਵੇਂ ਨਾ ਜੁੱਤੀਆਂ ਖਾ ਕੇ ਬਹਿ ਜੇ ਦੋਵੇਂ ਜਾਣੀਆਂ।
ਕਿਤੇ ਤੇ ਜਾਂਦੀ ਹੋ ਭਾਬੀ, ਤੈਨੂੰ ਪਤਾ ਹੋਊ ਕਿਤੇ ਤੇ ਜਾਂਦੀ ਤਾਈ।
ਇਹ ਨਹੀਂ ਜਾਂਦੀ, ਇੱਕ ਮਿੰਟ ਵੀ ਨਹੀਂ ਵਸਾਹ ਖਾਂਦੀ। ਜਦੋਂ ਦਾ ਮੁੰਡਾ ਵਿਆਹਿਆ ਵਾ, ਆ ਦਸ ਦਿਨ ਹੋ ਚੱਲੇ, ਕਿਤੇ ਘਰੋਂ ਬਾਹਰ ਪੈਰ ਨਹੀਂ ਪਾਇਆ। ਅੱਗੇ ਤੇ ਕਦੀ ਇੱਧਰ ਚੱਲ ਜਾ, ਉੱਧਰ ਚੱਲ ਜਾ, ਹੁਣ ਤੇ ਜਾਂਦੀ ਨਹੀਂ।
ਹਾਏ ਭਾਬੀ, ਮੈਂ ਤੇ ਫਿਰ ਚਲੇ ਹੀ ਜਾਣਾ ਦੋਵਾਂ ਚੌਹਾਂ ਦਿਨਾਂ ਨੂੰ। ਮੈਂ ਤੇ ਵਿੱਚ ਬੜਾ ਜੀ ਕਰਦਾ ਵੇਖਣ ਨੂੰ, ਭਾਬੀ ਵੀ ਨਹੀਂ ਬਾਹਰ ਆਉਂਦੀ ਕਦੀ।
ਹੁਣ ਇਹਦਾ ਕੋਈ ਹੱਲ ਨਹੀਂ ਹੈਗਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਉਹ ਤੇ ਭੈਣਾ ਮੈਂ ਆਪ ਸੁਣੀਆਂ ਹੀ ਆ ਵੀ ਤੀਰ ਮਾਰਦੀ ਆ, ਵੇਖੀ ਮੈਂ ਵੀ ਨਹੀਂ, ਵੇਖਣ ਹੀ ਨਹੀਂ ਦਿੰਦੀ।
ਅੱਛਾ, ਤੁਸੀਂ ਵੀ ਨਹੀਂ ਵੇਖੀ?
ਕਿੱਥੋਂ ਵੇਖੀ ਆ? ਸੁਣਿਆ ਵਾ ਵੀ ਤੀਰ ਮਾਰਦੀ ਇੱਕ ਅੱਖ ਤੋਂ।
ਤੁਹਾਨੂੰ ਵੀ ਨਹੀਂ ਵੇਖਣ ਦਿੰਦੇ?
ਵੇਖਣ ਹੀ ਨਹੀਂ ਦਿੰਦੀ ਤਾਂ ਚੌਵੀ ਘੰਟੇ ਕਿਤੇ ਪਹਿਰੇਦਾਰ ਘਰ ਰਹਿੰਦੀ ਆ ਤੇ ਤੀਰ ਮਾਰਦੀ ਆ।
ਤੇ ਭਾ-
ਮੈਂ ਤੇ ਆਪ ਸੁਣਿਆ, ਵੇਖਣ ਕਿੱਥੇ ਦਿੰਦੀ ਆ? ਮੈਨੂੰ ਤੇ ਆਪ ਵੇਖਣ ਦਾ ਮੌਕਾ ਨਹੀਂ ਮਿਲਿਆ। ਪਰ ਇੱਕ ਸਕੀਮ ਹੈਗੀ ਜੀ ਮੇਰੇ ਕੋਲੇ, ਜੇ ਤੁਸੀਂ ਪਾਣੀ ਭਰਨ ਆਉਂਦੀ ਜੇ ਤੇ ਪਰ ਭਰਨ ਆਉਂਦੀ ਆ, ਪਰ ਕੁੰਡ ਐਡਾ ਸਾਰਾ ਕੱਢਿਆ ਹੁੰਦਾ ਉਹਨੇ, ਮੁਸ਼ਕਲ ਹੀ ਆ ਮੂੰਹ ਵੇਖ।
ਉਹ ਕਿਹੜੀ ਭਾਬੀ? ਵੇਖਣੀ।
ਜੇ ਵੇਖਣਾ ਜੇ ਤੇ ਉੱਥੇ ਵੇਖੋ ਜਦੋਂ ਪਾਣੀ ਲੈਣ ਆਉਂਦੀ ਆ।
ਉੱਥੇ ਵੇਖਾਂਗੇ,
ਹਾਂ,
ਹਾਂ,
ਚਲੋ ਵੇਖ ਕੇ ਤਾਂ ਆਪਾਂ ਵੀ ਛੱਡਾਂ।
ਕਿੰਨਾ ਕੁ ਟਾਈਮ ਲਾਉਂਦੀ ਉੱਥੇ?
ਐਂ ਜਾਂਦੀ, ਐਂ ਭਰ ਕੇ ਘੜਾ ਜਿਹਾ ਆਪਣਾ ਆ ਜਾਂਦੀ ਆ ਉਹ।
ਕੋਈ ਨੀ ਜੇ ਇੱਕ ਆਪਾਂ ਨੂੰ ਟੱਕਰ ਗਈ ਨਾ ਇੱਕ ਵਾਰ, ਇਹ ਤਾਂ ਭਾਬੀ ਦਾ ਸੁਭਾਅ ਚੰਗਾ ਹੀ ਹੋਵੇ, ਆਪਾਂ ਵੇਖ ਕੇ ਛੱਡਾਂਗੇ।
ਆਹੋ, ਮੈਂ ਤੁਹਾਨੂੰ ਸਕੀਮ ਦੱਸਦੀ, ਪਰ ਮੇਰਾ ਨਾਂ ਨਾ ਲਿਓ ਭੈਣੇ, ਉਹਦੀ ਤਾਂ ਸੱਸ ਬੜੀ ਕਪੱਤੀ ਆ।
ਹਾਂ, ਨਹੀਂ ਨਹੀਂ ਭਾਬੀ, ਤੁਹਾਡਾ ਨਾਂ ਨਹੀਂ ਲੈਂਦੀ। ਹਾਂ, ਕੋਈ ਨੀ, ਨਹੀਂ ਅਸੀਂ ਨੀ ਨਾਂ ਲੈਂਦੇ।
ਹਾਂ, ਚੰਗਾ ਫਿਰ ਹੈ।
ਹਾਂ।
ਦੇਖੀ।
ਹਾਂ ਵੀ, ਪਰ ਉੱਥੇ ਤੇ ਭਾਬੀ ਆਈ ਨਹੀਂ ਉਹ ਵਾ।
ਤੁਸੀਂ ਆਪਣੀ ਗੁੱਤ ਪਟਾਉਂਗੇ, ਦਿਸਦਾ ਕੁਛ?
ਹਾਏ ਨਹੀਂ, ਥੋੜੀ ਜਿਹੀ ਦਿਖੀ ਸੀ ਮਾੜੀ ਜੀ, ਐਂ ਚਲੇਗੀ।
ਮੈਨੂੰ ਵੇਖ ਲੈਣ ਦੋ, ਐਣੂ ਹੋ ਜੋ।
ਹਾਂ।
ਹਾਏ ਹਾਏ ਨੀ ਐਣੂ ਹੋ ਕੁੜੀਏ, ਤੂੰ ਮੈਨੂੰ ਵੇਖ ਲੈਣ ਦੇ, ਕੁੜੀਆਂ ਨੀ ਵੇਂਦੀਆਂ ਹੁੰਦੀਆਂ ਕੁਵਾਰੀਆਂ।
ਹਾਏ ਨੀ ਮੈਨੂੰ ਵੇਖ ਲੈਂਦੇ, ਨੀ ਮੈਨੂੰ ਵੇਖ ਲੈਂਦੇ। ਹਾਏ ਨੀ ਨੀ ਆਹ ਹੱਥ ਕਿੱਡਾ ਸੋਹਣਾ।
ਨਹੀਂ ਉਹੀ ਤੇ ਹੱਥ ਹਾਂ,
ਹਾਂ ਹਾਏ
ਮੈਂ
ਹੱਥ ਪੈਰ ਤੇ ਬੜੇ ਸੋਹਣੇ ਆ।
ਨੀ ਮੈਨੂੰ ਵੇਖ ਲੈਂਦੇ।
ਹਾਂ, ਆ ਵੇ ਨੀ ਕੁੜੀ ਇਹਨਾਂ ਦੇ ਕੀ ਕਰਦੀ, ਇਹਨੂੰ ਕਿੱਥੋਂ ਲੈ ਆਈ ਏ ਤੂੰ?
ਉਹ ਨੀ ਉਹਦੀ ਸੱਸ ਵੀ ਬੈਠੀ। ਮੈਨੂੰ ਇਹ ਵੇਖਣ ਦੇ, ਤੂੰ ਤੇ ਇੱਥੇ ਰਹਿਣਾ, ਵੇਖ ਲੈਣਾ ਵਾ।
ਆਹੋ।
ਹਾਏ ਉਹਦੀ
ਦੋ ਮਿੰਟ ਵੇਖ ਲੈਣ ਦੋ, ਮੈਨੂੰ ਕਿਹੜਾ ਜਾਣ ਦਿੰਦੇ ਆ।
ਲੈ
ਉਹਦੀ ਸੱਸ ਵੀ ਇੱਥੇ ਹੀ, ਐਡੀ ਦੂਰੋਂ ਤੈਨੂੰ ਕੀ ਦਿਖਦਾ? ਮੈਨੂੰ ਵੇਖ ਲੈਂਦੇ।
ਹੱਦ ਕਰੀ ਜਾਂਦੀ ਹੈ ਵੇਲੇ ਨਿਆਣੀ ਮਾਸਾ ਜਿੰਨੀ ਕੁੜੀ ਤੇ ਕਿੱਡੀ ਇਹਨੂੰ ਵੇਖਣ ਦੀ ਪਈ, ਪਰੇ ਹੋ ਜਾ ਵੀ।
ਹਾਏ ਨਹੀਂ, ਐਂਦੀ ਨਹੀਂ ਦਿਖਣੀ, ਕੰਧ ਥਾਣੀ ਸੌਖੀ ਦਿਖਣੀ, ਕੰਧ ਦੇ ਲਾਗੇ ਲੱਗ ਹੀ ਆ ਨੀ।
ਹਾਂ, ਜਾਣ ਕਿਤੇ
ਇਹ
ਹਾਏ ਚੱਲ
ਲੱਤ ਤੜਾਵਾਂ ਹੀ ਆ।
ਸੌਖੀ ਤਰ੍ਹਾਂ ਚੜ ਜੂਗੀ।
ਨੀ ਕੰਧ ਜਾਨੂੰ ਵੇਖਾਂਗੇ।
ਉਹ ਆਹ ਵੇ ਫਿਰਦੀ ਆ ਨਾ, ਆਹ ਝਾਂਜਰਾਂ ਪਾਈਆਂ ਨੀ, ਕਿਤੇ ਛੰਨ ਛੰਨ ਦੀ ਆਵਾਜ਼ ਆਉਂਦੀ ਵੇ, ਕਿਤੇ ਛੰਨ ਛੰਨ ਦੀ ਆਵਾਜ਼ ਆਉਂਦੀ, ਵੇਖਿਆ?
ਹਾਂ ਚੱਲ ਹਾਏ ਕਿੱਡੀ ਅੱਛਾ। ਹਾਏ ਨੀ ਪੈਰ ਕਿੱਡੇ ਸੋਹਣੇ ਭਾਬੀ ਭਾਬੀ ਦੇ।
ਬੜੇ ਬੜੇ ਸੋਹਣੇ ਪੈਰ ਈ ਇਹਦੇ।
ਕਿੰਨੇ ਚਿੱਟੇ
ਹਮ, ਹਾਏ ਨੀ
ਉਹ ਤਰ੍ਹਾਂ ਤੇ ਚਿੱਟੀ
ਆ।
ਕਿੱਡੀ ਸੋਹਣੀ।
ਪਰ ਤੀਰ ਮਾਰਦੀ ਆਂਦੇ
ਅੱਛਾ, ਹੁਣ ਵੇਖ ਕੇ ਛੱਡਾਂਗੇ। ਤੀਰ ਮਾਰਦੀ ਸੱਚੀ?
ਵੇ, ਭਲਾ ਕਿੰਨਾ ਕੁ ਮਾਰਦੀ ਨਹੀਂ। ਉਹਨਾਂ ਦੇ ਬਾਬਾ ਹੈਗਾ ਉੱਥੇ, ਉਹ ਸੁਰਮਾ ਦਿੰਦਾ, ਜੇ ਤੀਰ ਮਾਰਦੀ ਹੋਊਗੀ ਨਾ ਇਹਨੂੰ ਆਪਾਂ ਦੱਸਾਂਗੇ।
ਫੱਕੀ ਮਾਰ ਲਈਏ ਤੇ ਆਂਦੇ ਹਟ ਜਾਂਦਾ ਏ ਇੱਕ ਫੱਕੀ ਨਾ।
ਹਾਂ, ਹੱਥ ਹਟ ਜਾਂਦਾ ਵਾ।
ਹਾਂ,
ਇਹਨੂੰ ਆਪਾਂ ਸੁਰਮਾ ਲਿਆ ਕੇ ਦਾਂਗੇ ਆਪਾਂ ਇਹਨੂੰ।
ਹਾਏ ਉਹਦੀ ਸੱਸ ਵੀ ਆ ਗਈ ਜੇ ਬਾਹਰ ਇਹਨੂੰ ਜੋ।
ਚਲੋ।
ਚਲੋ ਆ ਜਾ ਨੀ, ਆਪਾਂ ਵੇਖ ਕੇ ਚੱਲਣਾ, ਕੰਧ ਦੇ ਲਾਗੇ ਲਾਗੇ ਕੰਮ ਕਰਦੀ ਹੈ। ਹੈਂ ਤੇ ਵੇਖਣੀ ਤੇ ਆਪਾਂ ਵੀ ਆ। ਕਿੱਡੀ ਹੈ ਵੀ ਕਿੱਡੀ ਸੋਹਣੀ ਆ, ਪਰ ਭਾਬੀ ਕਾਹਨੂੰ ਕੋਲ, ਭਾਬੀ ਸੱਚ ਕਹਿੰਦੀ ਆ ਕਦੋਂ ਤੀਰ ਮਾਰਦੀ?
ਚਲੋ ਚਲੋ।
ਮੈਨੂੰ ਲੱਗਦਾ ਝੂਠ ਮਾਰਦੀ ਭਾਬੀ। ਭਾਬੀ ਉਹ ਸੜਦੀ ਉਹ ਕਿਉਂ ਜ਼ਿਆਦਾ ਸੋਹਣੀ ਹੈ ਹਨਾ, ਇਸ ਕਰਕੇ ਆਪਾਂ ਵੇਖ ਕੇ ਛੱਡਾਂਗੇ।
ਹੂੰ, ਚਲੋ ਚਲੋ।
ਉਹਨੂੰ ਕਰਾ ਨਾ ਇੱਥੇ ਕੰਮ ਕਰਦੀ ਹੁੰਦੀ ਕੰਧ ਦੇ ਲਾਗੇ ਜੀ। ਪਹਿਲਾਂ ਮੈਂ ਚੱਲਣਾ ਮੈਂ ਨਹੀਂ, ਪਹਿਲਾਂ ਮੈਨੂੰ ਵੇਖ ਲੈਂਦੇ।
ਨਹੀਂ, ਪਹਿਲਾਂ ਮੈਂ ਚੜਨਾ ਹੈ।
ਹਾਂ ਮੈਨੂੰ ਵੇਖ ਲੈਂਦੇ ਕਾ, ਤੂੰ ਤੇ ਇੱਥੇ ਹੀ ਰਹਿਣਾ ਵਾ, ਮੈਨੂੰ ਵੇਖ ਲੈਂਦੇ।
ਪਹਿਲਾਂ ਮੈਂ ਛੋਟੀ ਆ ਨਾ, ਮੈਂ ਵੇਖੂੰਗੀ।
ਤੂੰ ਕੁਰਸੀ ਫੜ ਕੇ ਰੱਖ। ਮੈਂ ਸੀ
ਵੇਖਿਆ?
ਸੱਸ ਵੀ ਲਾਗੇ ਬੈਠੀ, ਬੜੀ ਸੋਹਣੀ ਲੱਗਣ ਡਈ, ਮਾੜੀ ਜਿਹੀ ਦਿਖੀ। ਭਾਬੀ, ਨੀ ਭਾਬੀ, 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 ਕੋਈ ਨੀ ਮੂੰਹ ਦਿਖਾ ਦੇ ਮਾੜਾ ਜਿਹਾ, ਪਤਾ ਮੈਨੂੰ ਤੂੰ ਤੀਰ ਮਾਰਦੀ ਆ ਭਾਬੀ। ਸੱਸ ਅੰਦਰ ਗਈ ਲੱਗਦੀ ਮੈਨੂੰ ਕਿ ਕੋਲ ਹੀ ਬੈਠੀ ਆ, ਆਵਾਜ਼ ਨਹੀਂ ਦਿੰਦੀ। ਭਾਬੀ, ਭਾਬੀ, ਹਾਏ ਤੂੰ ਕਿੱਡੀ ਸੋਹਣੀ ਲੱਗਣ ਡਈ ਆ ਭਾਬੀ, ਮੈਨੂੰ ਮਾੜਾ ਜਿਹਾ ਦਿਖਾ ਦੇ। ਭਾਬੀ, ਤੇਰੀ ਮਹਿੰਦੀ ਕਿੱਡੀ ਸੋਹਣੀ ਲੱਗਣ ਡਈ ਆ। ਹਾਏ ਨੀ ਭਾਬੀ ਦਾ ਹੱਥ ਕਿੱਡੇ ਸੋਹਣੇ। ਹਾਏ ਭਾਬੀ ਦਿਖਾ ਦੇ ਖਾਂ। ਭਾਬੀ ਮਾੜੇ ਜਿਹੇ, ਮੈਂ ਕਿਸੇ ਨੂੰ ਨੀ ਦੱਸਦੀ ਤੂੰ ਤੀਰ ਮਾਰਦੀ ਆ। ਭਾਬੀ ਦਿਖਾ ਦੇ ਮੈਨੂੰ, ਮੂੰਹ ਦਿਖਾ ਦੇ ਭਾਬੀ।
ਭਾਬੀ, ਦੋ ਮਿੰਟ ਦਿਖਾ ਦੇ ਪਲੀਜ਼।
ਹਾਏ ਤੈਨੂੰ ਦਿੰਦੀ ਬਾਤ ਮੈਨੂੰ ਨਹੀਂ ਦਿੰਦੀ। ਭਾਬੀ ਮੈਂ ਕੱਲ ਚਲੇ ਜਾਣਾ, ਮੈਨੂੰ ਮੂੰਹ ਦਿਖਾ ਦੇ। ਹਾਂ ਤੂੰ ਕਿੱਡੀ ਸੋਹਣੀ ਆ।
ਇੰਨਾ ਨਹੀਂ ਜਾਣਾ ਲੱਗਦਾ, ਇਹ ਤਾਂ ਮੈਨੂੰ ਵੀ ਮਰਾਉਣਗੀਆਂ ਲਾ। ਮੰਮੀ ਨੂੰ ਪਤਾ ਲੱਗ ਗਿਆ, ਉਹਨੇ ਤੇ ਮੈਨੂੰ ਘਰੋਂ ਕੱਢ ਦੇਣਾ। ਮੰਮੀ ਨੇ ਮਨਾ ਕੀਤਾ ਹੈ ਮੂੰਹ ਵਿਖਾਉਣ ਤੋਂ।
ਜਾਣ ਹੀ ਨਹੀਂ ਦਈਆਂ, ਇਹ ਤਾਂ ਹੱਥ ਧੋ ਕੇ ਮੇਰੇ ਪਿੱਛੇ ਹੀ ਪੈ ਗਈਆਂ। ਮੈਂ ਅੰਦਰ ਹੀ ਚੱਲ ਜਾਂਦੀ ਹਾਂ। ਇਹਦੀ ਮੰਮੀ ਨੂੰ ਪਤਾ ਲੱਗ ਗਿਆ ਤੇ ਮੰਮੀ ਨੇ ਤਾਂ ਮੈਨੂੰ ਬਹੁਤ ਗੁੱਸੇ ਹੋਣਾ। ਮੰਮਾ ਨੇ ਕਹਿਣਾ, ਤੈਨੂੰ ਤਾਂ ਮਨਾ ਕੀਤਾ ਸੀ ਉਹਨਾਂ ਨੂੰ ਮੂੰਹ ਵਿਖਾਉਣ ਤੋਂ।
ਕੰਧ ਥੋੜੀ ਵੇਖਣ ਲੱਗ ਪਈਆਂ ਨੇ। ਕਿੰਨੀ ਵਾਰ ਇਹਨਾਂ ਨੂੰ ਡੱਕਿਆ ਵਾ ਹਨਾ ਵੀ ਨਾ ਵੇਖੋ, ਨਾ ਵੇਖੋ, ਹੁਣ ਕੰਧ ਵੱਲ ਵੇਖਣ ਲੱਗ ਪਈਆਂ। ਕੰਧ ਵਾਲੀਆਂ ਤੁਹਾਡੀਆਂ ਮਾਵਾਂ ਨੂੰ ਹੁਣ ਕੰਧ ਥੋੜੀ ਵੇਖਣ ਲੱਗ ਪਈਆਂ ਈ, ਹੁਣ ਕੰਧ ਥੋੜੀ ਵੇਖਣ ਲੱਗ ਪਈਆਂ। ਆਉਂਦੇ ਮੈਂ ਦੱਸ ਨਹੀਂ ਖਲੋ ਜਾ ਤੁਹਾਡੀਆਂ ਮਾਵਾਂ ਨੂੰ, ਹੁਣ ਕੰਧ ਥੋੜੀ ਵੇਖਣ ਲੱਗ ਪਈਆਂ ਨੇ। ਉਹਦਾ ਡੰਡਾ ਫੜਨਾ ਪੈਣਾ ਮੈਨੂੰ, ਅਜੇ ਕੰਧ ਥੋੜੀ ਵੇਖਣ ਡਈਆਂ। ਫੇਰ ਮੈਂ ਡੰਡਾ ਫੜ ਕੇ ਇਹਨਾਂ ਨੂੰ ਢਾਉਂਦੀ ਆ ਵੀ ਇਸ ਤਰ੍ਹਾਂ ਨਾ ਵੇਖੋ। ਹੁਣ ਅਜੇ ਇਹਨਾਂ ਦੇ ਮੱਥੇ ਨਾ ਲੱਗੀ, ਘੁੰਡ ਕੱਢ ਕੇ ਰੱਖਿਆ ਕਰ, ਨਾ ਇਹਨਾਂ ਦਾ ਐਡਾ ਹਿਸਾਬ ਕਿਤਾਬ ਹੀ ਲਾਵੀਂ ਚੰਗਾ, ਨਾ ਇਹਨਾਂ ਨੂੰ ਕੁਆਵੀਂ, ਇਹਨਾਂ ਦੇ ਮੱਥੇ ਨਾ ਲੱਗੀ,
ਠੀਕ ਹੈ ਮੰਮੀ ਜੀ। ਠੀਕ ਹੈ ਮੰਮੀ ਜੀ। ਠੀਕ ਹੈ, ਠੀਕ ਹੈ ਮੰਮੀ ਜੀ।
ਕੁਆਵੀਂ ਵੀ ਨਾ। ਨਹੀਂ ਹੱਥ ਪੈਰ ਵੀ ਲੁਕਾ ਕੇ ਰੱਖਿਆ ਕਰ, ਕਿਸੇ ਦੇ ਮੱਥੇ ਨਾ ਲੱਗਿਆ ਕਰ ਚੰਗਾ, ਤੇ ਨਾ ਕਵਾਇਆ ਕਰ ਇਹਨਾਂ ਨੂੰ।
ਠੀਕ ਹੈ ਮੰਮੀ ਜੀ।
ਚੱਲ ਤੂੰ ਹੀ ਹੋ।
ਮੈਂ ਰੋਟੀਆਂ ਲਾ ਲੈਂਦੀ ਹਾਂ ਉਹਨਾਂ ਚਿਰ ਨੂੰ, ਫੇਰ ਆ ਜਾਂਦੀਆਂ ਮਿੰਟ ਕੁ ਬਾਅਦ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਕਦੀ ਐਂ ਦੀ ਝਾਤੀਆਂ ਮਾਰਦੀਆਂ, ਕਦੀ ਉੱਧਰ ਦੀ ਆ ਜਾਂਦੀਆਂ। ਪਤਾ ਨਹੀਂ ਇਹਨਾਂ ਨੇ ਮੈਨੂੰ ਕਿਉਂ ਵੇਖਣਾ, ਪਿੱਛੇ ਹੀ ਪੈ ਗਈਆਂ ਹੱਥ ਧੋ ਕੇ। ਪਰ ਮੰਮੀ ਨੇ ਤੇ ਮਨਾ ਕੀਤਾ ਵਾ ਕਿ ਇਹਨਾਂ ਨੂੰ ਆਪਣਾ ਮੂੰਹ ਨਹੀਂ ਵਿਖਾਉਣਾ। ਜੇ ਮੈਂ ਆਪਣਾ ਮੂੰਹ ਵਿਖਾਤਾ, ਮੰਮੀ ਮੈਨੂੰ ਕਿਤੇ ਘਰੋਂ ਨਾ ਕੱਢ ਦੇ। ਬਹੁਤੀਆਂ ਭੈੜੀਆਂ ਕਿਤੇ, ਹੱਥ ਧੋ ਕੇ ਮੇਰੇ ਵੈਰ ਹੀ ਪੈ ਗਈਆਂ। ਪਤਾ ਨਹੀਂ ਇਹਨਾਂ ਨੇ ਮੈਨੂੰ ਕਿਉਂ ਵੇਖਣਾ। ਮੈਂ ਰੋਟੀਆਂ ਲਾ ਲਾਂ, ਇੱਕ ਤਾਂ ਮੈਨੂੰ ਡਰ ਪਿਆ ਰਹਿੰਦਾ, ਹੁਣ ਮੈਂ ਚੁੰਨੀ ਵੀ ਨਹੀਂ ਤਾਂ ਕਰ ਸਕਦੀ, ਜੇ ਉੱਤੋਂ ਹੀ ਆ ਗਈ। ਮੰਮੀ ਦਾ ਤਾਂ ਮੈਨੂੰ ਪਤਾ ਹੀ, ਮੰਮੀ ਇੰਨੇ ਗੁੱਸੇ ਵਾਲੇ। ਤਵਾ ਵੀ ਕਿੰਨਾ ਗੰਦਾ ਵਾ, ਹੁਣ ਤਵਾ ਵੀ ਕਿੱਥੋਂ ਧੋ ਕੇ ਲਿਆਵਾਂ? ਕੀ ਕਰਾਂ, ਤਵਾ ਧੋਣ ਚੱਲ ਗਈ ਹਾਂ ਤੇ ਉਹ ਫੇਰ ਹੀ ਨਾ ਕਿਤੇ ਆ ਜਾਣ।
ਅੱਜ ਤੇ ਭਾਬੀ ਨੂੰ ਮਿਲ ਕੇ ਰਹੂੰਗੀ। ਭਾਬੀ ਇਕੱਲੀ ਬੈਠੀ, ਹੁਣ ਮੈਂ ਜਾਨੀ ਭਾਬੀ ਕੋਲ ਹੀ। ਮੈਂ ਅੱਜ ਅੱਜ ਤੇ ਮਿਲ ਕੇ ਰਹੂੰਗੀ, ਦੁੱਧ ਦੇ ਬਹਾਨੇ ਚੱਲ ਜਾਨੀ ਆ। ਭਾਬੀ, ਭਾਬੀ,
ਹਾਂਜੀ ਹਾਂਜੀ ਹਾਂਜੀ।
ਭਾਬੀ, ਮੈਂ ਦੁੱਧ ਲੈਣ ਆਈ ਹਾਂ, ਸਾਡੀ ਬਿੱਲੀ ਨਾ ਜੂਠਾ ਕਰ ਗਈ ਸੀ।
ਮੰਮੀ ਨਹੀਂ ਘਰੇ ਹੈਗੇ, ਤੁਸੀਂ ਚੱਲ ਜਾਓ, ਦੁੱਧ ਨਹੀਂ ਹੈਗਾ ਸਾਡੇ, ਦੁੱਧ ਮੁੱਕਾ ਹੈ।
ਹਾਏ ਭਾਬੀ, ਤੂੰ ਕਿੰਨੀ ਸੋਹਣੀ, ਤੇਰੀ ਮਹਿੰਦੀ ਕਿੰਨੀ ਸੋਹਣੀ। ਭਾਬੀ, ਵਿਖਾ ਦੇ ਹਾਂ ਮੂੰਹ, ਮੈਂ ਕਿਸੇ ਨੂੰ ਨਹੀਂ ਦੱਸਦੀ।
ਨਹੀਂ ਨਹੀਂ ਨਹੀਂ, ਮੈਂ ਮੈਂ ਮੂੰਹ ਨਹੀਂ ਵਿਖਾਉਣਾ, ਮੇਰੀ ਮੰਮੀ ਨੇ ਮਨਾ ਕੀਤਾ, ਤੁਸੀਂ ਚੱਲ ਜਾਓ ਪਲੀਜ਼, ਮੰਮੀ ਆ ਗਏ ਮੈਨੂੰ ਗੁੱਸੇ ਹੋਣਗੇ। ਚੱਲ ਜਾਓ ਤੁਸੀਂ ਆਪਣੇ ਘਰ, ਦੁੱਧ ਨਹੀਂ ਸਾਡਾ ਹੈਗਾ।
ਭਾਬੀ, ਵਿਖਾ ਦੇ ਹਾਂ, ਮੈਂ ਤੈਨੂੰ ਕੀ ਕਰਦੇ ਲੱਗੀ ਆ।
ਵੇਲੇ ਚੱਲ ਜਾਓ ਪਲੀਜ਼। ਤੁਸੀਂ ਕਿਉਂ ਮੈਨੂੰ ਘਰੋਂ ਕਢਾਉਣਾ ਹੈ? ਕਦੀ ਤੁਸੀਂ ਕਿਸੇ ਥਾਣੀ ਝਾਤੀਆਂ ਮਾਰਦੀਆਂ ਜੋ, ਕਦੀ ਤੁਸੀਂ ਕੰਧਾਂ ਥਾਣੀ ਝਾਤੀਆਂ ਮਾਰਦੀਆਂ ਜੋ। ਤੁਹਾਨੂੰ ਮੈਂ ਇੱਕ ਵਾਰੀ ਕਹਿ ਤਾ ਮੈਂ ਨਹੀਂ ਮੂੰਹ ਵਿਖਾਉਣਾ।
ਭਾਬੀ, ਤੇਰੇ ਪੈਰ ਕਿੰਨੇ ਸੋਹਣੇ, ਵਿਖਾ ਦੇ, ਮੈਂ ਕਿਸੇ ਨੂੰ ਨਹੀਂ ਦੱਸਦੀ, ਤੂੰ ਤੀਰ ਮਾਰਦੀ, ਵਿਖਾ ਦੇ ਭਾਬੀ। ਕਿਸੇ ਨੂੰ ਨਹੀਂ ਦੱਸਦੀ, ਤੂੰ ਤੀਰ ਮਾਰਦੀ।
ਕੀ ਮਾਰਦੀ ਆ?
ਭਾਬੀ, ਪਲੀਜ਼ ਆਪਣਾ ਮੂੰਹ ਵਿਖਾ ਦੇ।
ਪਲੀਜ਼ ਤੁਸੀਂ ਚਲੇ ਜਾਓ, ਤੁਸੀਂ ਵੇਲਾ ਫਿਰ ਮੇਰੇ ਆਖੇ ਨਹੀਂ ਲੱਗਦੇ। ਮੈਂ ਤੁਹਾਨੂੰ ਕਹਿ ਤਾ ਨਾ ਇੱਕ ਵਾਰੀ ਕਿ ਮੈਂ ਨਹੀਂ ਵਿਖਾਉਣਾ ਤੇ ਨਹੀਂ ਵਿਖਾਉਣਾ, ਤੁਸੀਂ ਚੱਲ ਜਾਓ, ਦੁੱਧ ਨਹੀਂ ਸਾਡੇ ਹੈਗਾ।
ਭਾਬੀ, ਵਿਖਾ ਦੇ, ਮੈਂ ਕਿਸੇ ਨੂੰ ਨਹੀਂ ਦੱਸਦੀ।
ਆਵੇ ਤੁਹਾਡੇ ਗਾੜੀ ਜੋੜੇ ਹੱਥ, ਚੱਲ ਜਾਓ ਪਲੀਜ਼।
ਵੇਲਾ ਮੁਕਾ ਦੇ ਹਾਂ ਆਪਣਾ।
ਆਵੇ ਤੇਰੇ ਗਾੜੀ ਹੱਥ ਜੋੜ, ਮੈਨੂੰ ਹੱਥ ਜੋੜੇ ਮੈਨੂੰ, ਚੱਲ ਜਾਓ ਪਲੀਜ਼, ਚੱਲ ਜਾਓ।
ਭਾਬੀ, ਤੇਰੇ ਹੱਥ ਕਿੰਨੇ ਭਾਬੀ, ਤੇਰੇ ਹੱਥ ਕਿੰਨੇ ਸੋਹਣੇ, ਵਿਖਾ ਦੇ ਹਾਂ ਆਪਣਾ ਮੂੰਹ।
ਪਲੀਜ਼ ਚੱਲ ਜਾਓ, ਪਲੀਜ਼ ਚੱਲ ਜਾਓ ਤੁਸੀਂ, ਮੇਰਾ ਦੁੱਧ ਨਹੀਂ ਹੈਗਾ ਸਾਡੇ ਘਰੇ, ਚੱਲ ਜਾਓ। ਮੈਨੂੰ ਆਪ ਹੀ ਜਾਣਾ ਪੈਣਾ।
ਹਾਏ, ਮੈਂ ਦੁੱਧ ਲੈਣ ਆਈ ਹਾਂ, ਭਾਬੀ ਨੇ ਉਹ ਵੀ ਨਹੀਂ ਦਿੱਤਾ। ਮੈਨੂੰ ਲੱਗਦਾ ਭਾਈ ਭਾਬੀ ਸੱਚੀ ਤੀਰ ਮਾਰਦੀ ਆ। ਹਾਏ, ਤਾਈ ਨਾ ਅਜੇ, ਮੈਂ ਜਾਨੀ ਆ।